ਗੱਲ ਜੀ, ਆਪਣਾ ਕੀ ਨਾਂ ਜੀ?
ਜੀ ਮਾਲਕੋ।
ਨਾਂ ਕੀ ਆਪਣਾ?
ਮਾਲਕੋ, ਅਸੀਂ ਤਾਂ ਕਰਮ ਵਾਲਾ, ਸਾਡਾ ਨਾਂ ਬਲਵੀਰੋ ਹੈ।
ਅੱਛਾ ਜੀ, ਆਪਾਂ ਕਿੱਥੇ ਦੇ ਰਹਿਣ ਵਾਲੇ ਆ?
ਅਸੀਂ ਮਾਲਕ ਇੱਥੇ ਹੀ ਰਹਿਣ ਵਾਲੇ ਆ, ਬਾਬਾ ਗੰਗਾ ਦਾਸ ਦੇ ਦਰਸ਼ਨ ਕਰਨ ਆਏ ਹਾਂ।
ਇਹ ਮਾਲਪੁਰ ਆਏ ਹੋ ਆ?
ਮਾਲਕ
ਉਹਦਾ ਰਹਿਣ ਵਾਲੇ ਹੋ?
ਰਹਿਣ ਵਾਲੇ ਮਾਲਕ ਜੀ, ਆਪਣੇ ਪੰਜਾਬ 'ਚ ਹੀ ਰਹਿੰਦੇ ਆ ਮਾਲਕੋ ਆਪਾਂ। ਕਿੱਥੇ ਗਏ? ਹੁਸ਼ਿਆਰਪੁਰ ਭਗਤ ਨਗਰ ਰਹਿੰਦੇ ਆ।
ਅੱਛਾ ਜੀ, ਇਹ ਬਹਿਰੂਪੀਏ ਦਾ ਰੋਲ ਕਰਦੇ ਆ?
ਨਹੀਂ ਪਿਆਰੇ, ਇਹਦਾ ਮਸਤ ਮਲੰਗ ਆ, ਕਿਸੇ ਨੂੰ ਤੰਗ ਨਹੀਂ ਕਰਦੇ, ਜੋ ਸ਼ਰਧਾ ਦੇ ਦੇਵੇ ਲੈ ਕੇ ਤੁਰ ਪੈਂਦੇ ਆ।
ਅੱਛਾ ਜੀ। ਅੱਛਾ, ਉਹਦਾ ਬਹਿ- ਬਹਿ- ਬਹਿਰੂਪੀਏ ਨਹੀਂ ਹੈ?
ਪੈਸੇ ਰੁਪਈਏ ਨਹੀਂ ਹੈਗੇ ਮਾਲਕੋ। ਅਸੀਂ ਅਸੀਂ ਤਾਂ ਉਹਦੇ ਦਾਤੇ ਦੇ ਮਾਲਕ, ਉਹਨਾਂ ਦੇ ਪੈਰਾਂ ਪਿੱਛੇ ਮਾਲਕੋ।
ਅੱਛਾ ਜੀ। ਅੱਛਾ ਜੀ, ਠੀਕ ਹੈ ਜੀ।
ਦੇਣ ਵਾਲਾ ਤਾਂ ਮਾਲਕ ਹੀ, ਅਸੀਂ ਕੁਛ ਨਹੀਂ ਦੇ ਸਕਦੇ।
ਇਹ ਬਾਣਾ ਪਾਏ ਨੂੰ ਕਿੰਨਾ ਕੁ ਚਿਰ ਹੋ ਗਿਆ ਤੁਹਾਨੂੰ?
ਮਾਲਕੋ, ਸਾਨੂੰ ਹੋ ਗਿਆ ਇੱਦਾਂ ਕਿ ਹੁੰਦੇ ਸੀ ਜਦੋਂ ਛੋਟੇ ਹੁੰਦੇ ਪਾਉਂਦੇ, ਬਚਪਨ ਹੀ ਹੋ ਗਿਆ ਸਾਨੂੰ।
ਅੱਛਾ, ਇਹ ਕਿਹਨਾਂ ਦਾ ਬਾਣਾ ਪਾਇਆ ਤੁਸੀਂ?
ਮਾਲਕੋ, ਅਸੀਂ ਕਿਸੇ ਦੇ ਦੇਵੀ ਦੇਵਤੇ ਦਾ ਕੋਈ ਬਾਣਾ ਨਹੀਂ ਪਾਉਂਦੇ ਅਸੀਂ।
ਹਾਂਜੀ,
ਮਾਲਕ ਆਪਣੇ ਮਾਲਕੋ ਦੱਸਿਆ ਗੱਲ ਕੀ, ਬੱਚੇ ਪਾਲ ਰਹੇ, ਬੱਚੇ ਲਈ ਸਭ ਤੋਂ ਵੱਡੇ, ਜਿਹਨੇ ਬੱਚੇ ਪਾਲੇ ਉਹਨੇ ਭਗਵਾਨ ਪਾਲ ਲਏ। ਬੱਚਿਆਂ ਨਾਲ ਹੀ ਰੌਣਕਾਂ ਹੋ, ਸਭ ਦੇ ਬੱਚਿਆਂ ਨੂੰ ਖੈਰ ਸੁੱਖ ਰੱਖੇ।
ਇਹ ਤਾਂ ਤੁਸੀਂ ਆਪਣੇ ਅਹ, ਹੱਥੀਂ ਮਿਹਨਤ ਕਰਨੀ ਨਹੀਂ ਪਸੰਦ ਕਰਦੇ ਫਿਰ?
ਮਾਲਕੋ, ਦੱਸਿਆ ਗੱਲ ਕੀ, ਮਿਹਨਤ ਤਾਂ ਕਰਮਾਂ ਵਾਲੇ ਦੇ ਭਾਗਾਂ ਲਈ ਲਿਖੀ ਹੁੰਦੀ, ਸਾਡੇ ਕਰਮਾਂ 'ਚ ਕਿੱਥੇ ਮਿਹਨਤ ਹੁੰਦੀ ਮਾਲਕੋ।
ਅੱਛਾ ਜੀ,
ਤੈਨੂੰ ਪਤਾ ਹੀ ਹੈ ਮਾਲਕੋ, ਕਹਿੰਦੇ ਮੰਗ ਕੇ ਖਾ ਲੈ, ਕਿ ਚੋਰੀ ਥੋੜਾ ਕਰਨੀ।
ਚਲੋ, ਕਿੰਨੇ ਬੱਚੇ ਆ?
ਮਾਲਕੋ, ਤਿੰਨ ਕੁੜੀਆਂ ਮਾਲਕੋ ਮੇਰੇ।
ਅੱਛਾ, ਚਲੋ, ਮਾਲਕ ਕਿਰਪਾ ਹੀ ਕਰੇ, ਦਇਆ ਕਰੇ ਜੀ। ਜੈ ਸੰਤ ਸਾਹਿਬ।
ਤੈਨੂੰ ਖੈਰ ਸੁੱਖ ਰੱਖੇ, ਸਾਡੀ ਵੀ ਉਮਰ ਲਾਵੇ ਮਾਲਕੋ ਤੁਹਾਨੂੰ।
ਨਹੀਂ ਨਹੀਂ, ਉਮਰ ਕੀ ਕਰਨੀ, ਮਾਲਕ ਆਪਣੇ ਚਰਨਾਂ ਨਾਲ ਲਾ ਕੇ ਰੱਖੇ ਜੀ।
ਜਾਂ ਮਾਲਕੋ, ਤੇਰੇ ਵੀ ਤਿੰਨ ਪੋਤੇ ਹੋਣ, ਅਸੀਂ ਮਿੱਠਾ ਖਾਈਏ ਆ ਕੇ।